ਜਦ ਲੋਕਡਾਊਨ ਲੱਗਾ ਸੀਗਾ, ਉਹ ਤੋਂ ਫਿਰ ਰਵਾਇਤੀ ਖੇਡਾਂ ਸ਼ੁਰੂ ਕਰਤੀਆਂ ਸੀ ਮੈਂ, ਦੰਦਾਂ ਦੇ ਨਾਲ ਵੇਟ ਚੱਕਣਾ ਜੀ।
ਦੰਦਾਂ ਦੇ ਨਾਲ ਵੇਟ ਚੱਕਦੇ ਹੋ? ਕਿੰਨਾ ਵੇਟ ਚੱਕਦੇ ਹੋ?
ਹਾਂਜੀ, ਦੰਦਾਂ ਦੰਦਾਂ ਦੇ ਨਾਲ ਅੱਸੀ ਕਿਲੋ ਚੱਕਦਾ ਅਤੇ ਦੰਦਾਂ ਦੇ ਨਾਲ ਮੈਂ ਦੋ ਟਰੈਕਟਰ ਖਿੱਚ ਕੇ ਮੈਂ ਜਿਹੜਾ ਬੁੱਕਾਂ ਦੇ ਵਿੱਚ ਰਿਕਾਰਡ ਦਰਜ ਕਰਾਇਆ। ਇੱਕ
ਦੰਦਾਂ ਦੇ ਨਾਲ ਦੋ ਟਰੈਕਟਰ ਖਿੱਚੇ ਆ ਤੁਸੀਂ।
ਅਮਰੀਕਾ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਕਰਵਾਇਆ ਸੀਗਾ ਜੀ। ਦੰਦਾਂ ਦੇ ਨਾਲ ਮੈਂ ਟਰੈਕਟਰ ਖਿੱਚਿਆ, ਲੱਕ ਦੇ ਨਾਲ ਰੱਸਾ ਪਾ ਕੇ ਕੰਬਾਈਨ ਵੀ ਖਿੱਚੀ।
ਦੰਦਾਂ ਦੇ ਨਾਲ ਟਰੈਕਟਰ ਖਿੱਚਣਾ ਸੰਭਵ ਕਿਵੇਂ ਹੈ?
ਉੱਦਮ ਕਰਿੰਦਿਆਂ ਜੀਉ ਤੋਂ ਕਮਾਵਦਿਆਂ ਸੁੱਖ ਪਹੁੰਚ, ਉੱਦਮ ਤਾਂ ਆਪ ਨੂੰ ਕਰਨਾ ਪੈਣਾ। ਹਾਂ ਵੀ ਮੱਥਾ
ਇਹ ਆਈਡੀਆ ਕਿਵੇਂ ਆਇਆ? ਕਿਸੇ ਨੂੰ ਤੁਸੀਂ ਕੋਚ ਧਾਰਿਆ, ਕਿਸੇ ਨੂੰ ਉਸਤਾਦ ਧਾਰਿਆ, ਤਾਂ ਉਹਦੇ ਕੋਲੋਂ ਸਿਖਲਾਈ ਲਈ ਜਾਂ ਇਹਦੇ ਵਾਸਤੇ ਕੀਤਾ ਕੀ ਹੈ?
ਦੰਦਾਂ ਦੇ ਨਾਲ ਇੱਕ ਇੱਟ ਚੱਕੀ, ਦੋ ਚੱਕੀ, ਦੇਖਿਆ ਚੱਕ ਹੋਣ ਲੱਗ ਪਈ, ਤਿੰਨ ਚੱਕੀ, ਫਿਰ ਹੌਲੀ ਹੌਲੀ ਵਧਾਉਂਦਾ ਗਿਆ।
ਹੂੰ।
ਹਾਂ ਵੀ ਹਾਂ, ਮੇਰਾ ਹੁਣ ਵਜਨ ਸਹਿ ਹੋ ਰਿਹਾ। ਛਿੰਝਾਂ 'ਤੇ ਫਿਰ ਮੈਂ ਪਝੱਤਰ ਕਿਲੋ ਲਗਾਤਾਰ ਚੱਕਿਆ ਸਾਰੀ ਛਿੰਝਾਂ 'ਚ।
ਦੰਦਾਂ ਦੇ ਨਾਲ ਪਚੱਤਰ ਕਿਲੋ ਵੇਟ ਚੱਕਿਆ।
ਹਾਂਜੀ, ਟਾਈਮ ਵੀ ਬਹੁਤ ਦਿੰਦੇ ਨਹੀਂ ਸੀ, ਬੜੀ ਮਿਹਨਤਾਂ ਤਰਲੇ ਇਹਨਾਂ ਦਾ। ਮੈਂ ਕਹਿੰਦਾ ਕੋਈ ਭਿਖਾਰੀ ਵੀ ਨਹੀਂ ਮਿਹਨਤਾਂ ਕਰਦਾ ਜਿੰਨੀ ਉਹ ਮਿਹਨਤਾਂ ਕਰਾਉਂਦੇ ਬੰਦੇ।
ਉਹ ਇੰਨੀ ਕਲਾ ਹੋਣ ਦੇ ਬਾਵਜੂਦ ਵੀ ਛਿੰਝਾਂ 'ਚ ਅ, ਤੁਹਾਨੂੰ ਦੋ ਮਿੰਟ ਵੀ ਟਾਈਮ ਨਹੀਂ ਦਿੱਤਾ ਜਾਂਦਾ।
ਦਿਨ ਦਿੱਤਾ ਨਹੀਂ ਜਾਂਦਾ ਜੀ। ਇਸ ਕਰਕੇ ਫਿਰ ਮੈਂ ਆਪੇ ਆਪਣੀ ਵੀਡੀਓ ਜਿਹੜਾ ਆਪੇ ਆਪਣੇ ਚੈਨਲ 'ਤੇ ਪਾਉਂਦਾ ਰਹਿੰਦਾ ਜੀ। ਵਿੱਚ ਕਰਕੇ ਮੈਂ ਕਿਹਾ ਫਿਰ ਐਵੇਂ ਮਿਹਨਤਾਂ ਕਰਨੀਆਂ ਜਾਂ ਅਗਲਾ ਕੋਈ ਸਮਾਂ ਨਹੀਂ ਦੇ ਰਿਹਾ ਨਾ।
ਜਿੱਥੇ ਤੁਸੀਂ ਧਾਰਮਿਕ ਸ਼੍ਰੇਣੀ ਦੇ ਨਾਲ ਸੰਬੰਧਿਤ ਤੋਂ ਅ, ਕਵਿਤਾਵਾਂ ਲਿਖਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਗ੍ਰੰਥੀ ਸਿੰਘ ਹੋ, ਤਾਂ ਉੱਥੇ ਨਾਲ ਨਾਲ ਤੁਸੀਂ ਗੇਮਸ ਦੇ ਵਿੱਚ ਵੀ ਅ, ਮਕਬੂਲਤਾ ਰੱਖਦੇ ਹੋ। ਤੁਹਾ- ਤੁਹਾਡੀਆਂ ਬਹੁਤ ਸਾਰੀਆਂ ਰੀਲਜ਼, ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ।
ਜੀ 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 ਜੀ
ਕਿਹੜੀ ਗੇਮ ਕਰਦੇ ਹੋ ਤੇ ਗੇਮ ਦੇ ਨਾਲ ਜੁੜਨ ਦਾ ਕਾਰਨ ਕੀ ਹੈ?
ਮੈਂ ਵੈਸੇ ਤਾਂ ਜੀ ਪਾਵਰ ਲਿਫਟਿੰਗ ਕਰਦਾ ਇਹਦਾ ਅਤੇ ਦੋ ਹਜ਼ਾਰ ਨੌ ਤੋਂ ਹੀ, ਅਤੇ ਉਹ ਤੋਂ ਬਾਅਦ ਜਦ ਲੋਕਡਾਊਨ ਲੱਗਾ ਸੀਗਾ, ਉਹ ਤੋਂ ਫਿਰ ਰਵਾਇਤੀ ਖੇਡਾਂ ਸ਼ੁਰੂ ਕਰਤੀਆਂ ਸੀ ਮੈਂ, ਦੰਦਾਂ ਦੇ ਨਾਲ ਵੇਟ ਚੱਕਣਾ ਜੀ।
ਹੂੰ। ਦੰਦਾਂ ਦੇ ਨਾਲ ਵੇਟ ਚੱਕਦੇ ਹੋ? ਕਿੰਨਾ ਵੇਟ ਚੱਕਦੇ ਹੋ?
ਹਾਂਜੀ, ਦੰਦਾਂ ਦੰਦਾਂ ਦੇ ਨਾਲ ਅੱਸੀ ਕਿਲੋ ਚੱਕਦਾ ਅਤੇ ਦੰਦਾਂ ਦੇ ਨਾਲ ਮੈਂ ਦੋ ਟਰੈਕਟਰ ਖਿੱਚ ਕੇ ਮੈਂ ਜਿਹੜਾ ਬੁੱਕਾਂ ਦੇ ਵਿੱਚ ਰਿਕਾਰਡ ਦਰਜ ਕਰਾਇਆ। ਇੱਕ
ਦੰਦਾਂ ਦੇ ਨਾਲ ਦੋ ਟਰੈਕਟਰ ਖਿੱਚੇ ਆ ਤੁਸੀਂ।
ਅਤੇ ਇੱਕ ਟਰੈਕਟਰ ਖਿੱਚਿਆ ਜੀ ਪਹਿਲਾਂ, ਉਦੋਂ ਮੈਂ ਇਹ ਜਿਹੜਾ ਸੀ ਅਮਰੀਕਾ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਕਰਵਾਇਆ ਸੀਗਾ ਜੀ।
ਹੂੰ।
ਅਤੇ ਫਿਰ ਦੰਦਾਂ ਦੇ ਨਾਲ ਮੈਂ ਟਰੈਕਟਰ ਖਿੱਚਿਆ, ਲੱਕ ਦੇ ਨਾਲ ਰੱਸਾ ਪਾ ਕੇ ਕੰਬਾਈਨ ਵੀ ਖਿੱਚੀ ਹੈ ਜੀ।
ਬਾਬਾ ਜੀ, ਤੁਸੀਂ ਤੇ ਨਾਰਮਲ ਆਪਣੇ ਆਪ ਨੂੰ ਨਾਰਮਲ ਜਿਹੀਆਂ ਗੱਲਾਂ ਕਹਿ ਕੇ ਬੋਲੀ ਜਾਂਦੇ ਹੋ, ਪਰ ਦੰਦਾਂ ਦੇ ਨਾਲ ਟਰੈਕਟਰ ਖਿੱਚਣਾ ਸੰਭਵ ਕਿਵੇਂ ਆ?
ਇਹ ਤਾਂ ਜੀ ਚਲੋ ਮਿਹਨਤ ਆ, ਬਾਕੀ ਹੁਣ ਕਰਵਾਉਣੇ ਵਾਲਾ ਤਾਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਸਾਡੇ 'ਚ ਇੰਨੀ ਤਾਕਤ ਨਹੀਂ ਹੈ ਅਤੇ ਬੰਦਾ ਬਾਕੀ ਉੱਦਮ ਕਰਿੰਦਿਆਂ ਜੀਉ ਤੋਂ ਕਮਾਵਦਿਆਂ ਸੁੱਖ ਪਹੁੰਚ, ਉੱਦਮ ਤਾਂ ਆਪ ਨੂੰ ਕਰਨਾ ਪੈਣਾ।
ਹੂੰ। ਹੂੰ।
ਕੋਈ ਵੀ ਚੀਜ਼ ਆ, ਕਿਸੇ ਵੀ ਕੰਮ ਦੇ ਲਈ ਬੰਦੇ ਨੇ ਮਨ ਦੇ ਵਿੱਚ ਤਾਂ ਉੱਦਮ ਪਹਿਲਾਂ, ਹੌਸਲਾ ਤਾਂ ਗੱਲ ਤਾਂ ਲੈ ਕੇ ਆਉਣੀ ਪੈਣੀ ਵੀ ਹਾਂ ਵੀ ਮੈਂ।
ਹੂੰ। ਇਹ ਆਈਡੀਆ ਕਿਵੇਂ ਆਇਆ? ਕਿਸੇ ਨੂੰ ਤੁਸੀਂ ਕੋਚ ਧਾਰਿਆ, ਕਿਸੇ ਨੂੰ ਉਸਤਾਦ ਧਾਰਿਆ, ਤਾਂ ਉਹਦੇ ਕੋਲੋਂ ਸਿਖਲਾਈ ਲਈ ਜਾਂ ਇਹਦੇ ਵਾਸਤੇ ਕੀਤਾ ਕੀ ਹੈ?
ਨਹੀਂ, ਇਸ ਕੰਮ 'ਤੇ ਤਾਂ ਮੈਂ ਆਪ ਪਹਿਲਾਂ ਥੋੜ੍ਹਾ ਇੱਕ ਇੱਦਾਂ ਇੱਟਾਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਹੂੰ।
ਇੱਟਾਂ ਦੰਦਾਂ ਦੇ ਨਾਲ ਇੱਕ ਇੱਟ ਚੱਕੀ, ਦੋ ਚੱਕੀ, ਦੇਖਿਆ ਚੱਕ ਹੋਣ ਲੱਗ ਪਈ, ਤਿੰਨ ਚੱਕੀ, ਫਿਰ ਹੌਲੀ ਹੌਲੀ ਵਧਾਉਂਦਾ ਗਿਆ, ਹਾਂ ਵੀ ਹਾਂ ਮੇਰਾ ਹੁਣ ਵਜਨ ਸਹਿ ਹੋ ਰਿਹਾ, ਸਹੀ ਚੱਲੀ ਜਾਂਦਾ ਕੰਮ।
ਹੂੰ ਹੂੰ
ਫਿਰ ਹੌਲੀ ਹੌਲੀ ਫਿਰ ਮੈਂ ਇੱਦਾਂ ਦੋ ਦੋ ਟਰੈਕਟਰ, ਤਿੰਨ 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 ਟਰੈਕਟਰ ਹੱਥਾਂ ਨਾਲ ਖਿੱਚੇ ਇੱਦਾਂ ਦੇ ਵੱਲ ਦੇਖਿਆ ਹੁਣ ਵਧੀ ਜਾ ਰਿਹਾ ਵੀ ਇੱਦਾਂ ਨਹੀਂ ਵੀ ਇੱਕਦਮ ਹੀ ਇੱਕਦਮ ਅੱਗੇ ਵੱਧ ਗਏ, ਇੱਦਾਂ ਨਹੀਂ।
ਹੂੰ ਹੂੰ
ਫਿਰ ਫਿਰ ਦੰ ਫਿਰ ਪਿਛਲੇ ਸਾਲ ਦੰਦਾਂ ਦੇ ਨਾਲ ਸੀਗਾ ਜਿਹੜਾ ਛਿੰਝ ਛਿੰਝ ਮੇਲਿਆਂ 'ਤੇ ਮੈਂ ਇਹ ਪੰਜਾਹ ਪਚਵੰਜਾ ਕਿੱਲੋ ਚੱਕਦਾ ਰਿਹਾ। ਉਹ ਤੋਂ ਬਾਅਦ ਛਿੰਝਾਂ 'ਤੇ ਫਿਰ ਮੈਂ ਪਝੱਤਰ ਕਿੱਲੋ ਲਗਾਤਾਰ ਚੱਕਿਆ ਸਾਰੀ ਛਿੰਝਾਂ 'ਚ।
ਦੰਦਾਂ ਦੇ ਨਾਲ ਪਚੱਤਰ ਕਿਲੋ weight ਚੱਕਿਆ।
ਹਾਂਜੀ।
ਹੂੰ
ਅਤੇ ਪਝੱਤਰ ਕਿੱਲੋ ਵਜਨ ਚੱਕਣਾ ਅਤੇ ਛਿੰਝ ਮੇਲਿਆਂ ਟਾਈਮ ਵੀ ਬਹੁਤ ਦਿੰਦੇ ਨਹੀਂ ਸੀ, ਬੜੀ ਮਿੰਨਤਾਂ ਤਰਲੇ ਇਹਨਾਂ ਦਾ। ਮੈਂ ਕਹਿੰਦਾ ਕੋਈ ਭਿਖਾਰੀ ਵੀ ਨਹੀਂ ਮਿੰਨਤਾਂ ਕਰਦਾ ਜਿੰਨੀ ਉਹ ਮਿੰਨਤਾਂ ਕਰਾਉਂਦੇ ਬੰਦੇ।
ਹੂੰ
ਹੋਰ ਜੀ, ਕਬੱਡੀ ਟੂਰਨਾਮੈਂਟ ਆ ਛਿੰਝ ਮੇਲਿਆਂ 'ਤੇ ਆਪਾਂ ਜਾਣੀ ਉਹ ਵੀਹ ਸਕਿੰਟ ਵੀ ਟਾਈਮ ਨਹੀਂ ਦਿੰਦੇ ਹੈਗੇ ਨਾ। ਪੈਸਾ ਤਾਂ ਚਲੋ ਕੀ ਅਸੀਂ ਲੈਣਾ।
ਮਤਲਬ ਇੰਨੀ ਕਲਾ ਹੋਣ ਦੇ ਬਾਵਜੂਦ ਵੀ ਛਿੰਝਾਂ 'ਚ ਤੁਹਾਨੂੰ ਦੋ ਮਿੰਟ ਵੀ ਟਾਈਮ ਨਹੀਂ ਦਿੱਤਾ ਜਾਂਦਾ।
ਦਿੰ ਦਿੱਤਾ ਨਹੀਂ ਜਾਂਦਾ ਜੀ, ਨਹੀਂ।
ਹੂੰ ਇਹਦਾ ਕਾਰਨ ਕੀ ਹੈ, ਟਾਈਮ ਕਿਉਂ ਨਹੀਂ ਦਿੰਦੇ?
ਅਤੇ ਇਸ ਕਰਕੇ ਬਾਜੀ ਸੀ ਰਵਾਇਤੀ ਖੇਡਾਂ ਨਹੀਂ ਕਰਾਉਣੀਆਂ, ਰਵਾਇਤੀ ਇਹ ਕਿਹੜਾ ਕੋਈ ਦੱਸੋ ਬੰਦੇ ਨੇ ਜ਼ੋਰ ਆਪਣੇ ਜ਼ੋਰ ਨਾਲ ਚੱਕਣਾ।
ਹੂੰ ਨਹੀਂ, ਇਹ ਰਵਾਇਤੀ ਖੇਡ ਤੇ ਬਿਲਕੁਲ ਤੁਸੀਂ ਵੱਖਰੀ ਖੇਡ ਲੈ ਕੇ ਆਏ ਹੋ।
ਹਾਂਜੀ, ਅਤੇ ਫਿਰ ਕਰਨ ਨਹੀਂ ਦਿੰਦੇ ਅਤੇ ਇਸ ਕਰਕੇ ਫਿਰ ਮੈਂ ਆਪੇ ਆਪਣੀ ਵੀਡੀਓ ਜਿਹੜਾ ਆਪੇ ਆਪਣੇ ਚੈਨਲ 'ਤੇ ਪਾਉਂਦਾ ਰਹਿੰਦਾ ਜੀ। ਵਿੱਚ ਕਰਕੇ ਮੈਂ ਕਿਹਾ ਫਿਰ ਐਵੇਂ ਮਿੰਨਤਾਂ ਕਰਨੀਆਂ ਜਾਂ ਅਗਲਾ ਕੋਈ ਸਮਾਂ ਨਹੀਂ ਦੇ ਰਿਹਾ ਹੈ ਨਾ ਜੀ।
ਹੂੰ ਨਹੀਂ ਕੋਈ ਜਾਣ ਪਛਾਣ ਨਹੀਂ ਹੁੰਦੀ ਜਾਂ ਕਮੀ ਕਿੱਥੇ ਰਹਿ ਜਾਂਦੀ ਹੈ, ਟਾਈਮ ਦਿੱਤਾ ਕਿਉਂ ਨਹੀਂ ਦਿੱਤਾ ਜਾਂਦਾ?
ਹਾਂਜੀ। ਨਹੀਂ ਜਾਣ ਨਹੀਂ ਮੂਹਰੇ ਜਾਣ ਪਛਾਣ ਵਾਲੇ ਬੰਦੇ ਸਾਰੇ ਹੁੰਦੇ ਆ ਜੀ, ਇੱਦਾਂ ਨਹੀਂ ਕੋਈ ਜਾਣਦਾ ਨਹੀਂ, ਸਾਰੇ ਆ ਬਹੁਤ ਖਾਸ ਬੰਦੇ ਹੁੰਦੇ ਆ। ਅਤੇ ਬਸ ਉੱਦਾਂ ਹੀ ਜਦ ਚੱਲ ਜਾਣਾ ਅਤੇ ਉਹ ਨਾ ਜੀ ਸਾਨੂੰ ਨਹੀਂ ਪੁੱਛ ਪਤਾ, ਉਹਨੂੰ ਪਤਾ, ਫਲਾਣੇ ਨੂੰ ਪਤਾ ਜੀ, ਬਸ ਟਾਈਮ ਹੀ ਦਿੰਦੇ ਨਾ।
ਹੂੰ
ਇੱਕ ਹੁੰਦਾ ਵੀ ਬੰਦੇ ਨੇ ਪੈਸੇ ਲੈ ਜਾ ਕੇ ਮੰਗਣੇ, ਕੋਈ ਪੈਸਾ ਵੀ ਨਹੀਂ ਲੈਣਾ, ਫਿਰ ਵੀ ਨਹੀਂ ਦਿੰਦੇ ਸਰ।
ਹੂੰ ਮੈਂ ਤੇ ਸੋਚਦਾ ਸੀ ਜਿਹੜੀ ਤੁਹਾਡੇ ਕੋਲੇ ਕਲਾ, ਲੋਕ ਤੇ ਤੁਹਾਨੂੰ ਹੱਥਾਂ ਤੇ ਚੱਕੀ ਫਿਰਦੇ ਹੋਣੇ।
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਅਤੇ ਅਸ ਅੱਸੀ ਅੱਸੀ ਕਿੱਲੋ ਵਜਨ ਹੁਣ ਦੰਦਾਂ ਦੇ ਨਾਲ ਆਪ ਹੀ ਚੱਕੀਦਾ ਬਸ ਇੱਦਾਂ। ਹਾਂਜੀ ਹਾਂਜੀ ਹਾਂਜੀ।
ਹੂੰ ਤੇ ਇਸ ਗੱਲ ਇੰਨੀ ਕਲਾ ਹੋਣ ਦੇ ਬਾਵਜੂਦ ਵੀ ਨਿਰਾਸ਼ਤਾ ਹੈਗੀ ਕਿ ਲੋਕ ਉਹਨਾਂ ਮਾਣ ਸਤਿਕਾਰ ਦਿੰਦੇ ਨਹੀਂ?
ਨਹੀਂ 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 ਬਿਲਕੁਲ ਨਹੀਂ ਜੀ, ਅਸੀਂ ਨਿਰਾਸ਼ਤਾ ਕਿਉਂ ਕਰਨੀ ਆ?
ਹੂੰ ਹੂੰ
ਅਸੀਂ ਆਪਣੀ ਵੀਡੀਓ ਆਪਣਾ ਜ਼ੋਰ ਆਪ ਹੀ।
ਨਹੀਂ, ਜਿਹੜੇ ਜਿਹੜੇ ਲੋਕ ਹੈ ਉਹ ਲੱਖਾਂ ਕਰੋੜਾਂ ਰੁਪਇਆ ਕਬੱਡੀ ਕੱਪਾਂ 'ਤੇ ਜਾਂ ਹੋਰ ਕ ਗੇਮਜ਼ ਵਾਸਤੇ ਕ ਲਾਇਆ ਤੇ ਜਾਂਦਾ ਹੈ, ਪਰ ਤੁਹਾਡੇ ਕੋਲੇ ਵੱਖਰੀ ਕਲਾ ਹੋਣ ਦੇ ਬਾਵਜੂਦ ਵੀ ਫਿਰ ਲੱਗਦਾ ਨਹੀਂ ਕਿ ਤੁਹਾਡਾ ਮਾਣ ਸਤਿਕਾਰ ਉਹਨਾਂ ਵੱਲੋਂ ਕੀਤਾ ਜਾਣਾ ਚਾਹੀਦਾ ਸੀ?
ਇਹ ਤਾਂ ਉਹਨਾਂ ਦੀ ਸੋਚ ਆ ਨਾ ਜੀ, ਕਿੱਦਾਂ ਵੀ ਉਹਨਾਂ ਨੂੰ ਚੰਗਾ ਲੱਗਦਾ ਕਿ ਸਾਡਾ ਬੰਦਾ ਇਹ ਨਾਂ ਰੋਸ਼ਨ ਕਰ ਰਿਹਾ ਜਾਂ ਕਿੱਦਾਂ ਆ।
ਹੂੰ ਹੂੰ
ਹੁਣ ਆਪਾਂ ਕਿਸੇ ਕੋਲ ਧੱਕੇ ਨਾਲ ਥੋੜ੍ਹੀ ਆਪਾਂ ਕਹਾਂਗੇ ਭਾਈ ਵੀ ਸਾਨੂੰ ਮਾਣ ਸਤਿਕਾਰ ਕਰੋ ਸਾਡਾ, ਹੈ ਨਾ।
ਹੂੰ
ਇਹਦਾ ਅਸੀਂ ਆਪਣਾ ਸ਼ੌਂਕ ਦੇ ਨਾਲ ਆਪਾਂ ਵੀਡੀਓ ਪਾ ਦੀ ਚੱਕੀ ਜਾਈ ਅਤੇ ਵਧਾਈ ਜਾਈ ਅਤੇ ਵੇਟ ਕਰੀ ਜਾਈਦਾ। ਹਾਂਜੀ।
ਕਲਾ ਦੀ ਪਰਖ ਨਹੀਂ ਇਹਨਾਂ ਲੋਕਾਂ ਨੂੰ।
ਫਰਕ ਹੈਗੀ ਆ ਜੀ, ਬਸ ਇਹ ਹੈ ਕਿ ਉਹ ਮੇਰੇ ਹਿਸਾਬ ਨਾਲ ਤਾਂ ਉਹ ਜਦੋਂ ਜਾਈਦਾ ਤਾਂ ਪਤਾ ਨਹੀਂ ਕੀ ਮਨ ਦੇ ਵਿੱਚ ਹੁੰਦਾ ਉਹਨਾਂ ਦੀ, ਨਾ ਪਹਿਲੇ ਜਵਾਬ ਦੇ ਦਿੰਦੇ, ਨਹੀਂ ਅਸੀਂ ਰਵਾਇਤੀ ਖੇਡਾਂ ਨਹੀਂ, ਅਸੀਂ ਬੰਦ ਹੀ ਕਰਤੀਆਂ।
ਹੂੰ ਹੂੰ
ਹੁਣ ਇੰਨੇ ਇੰਨੇ ਕਰੋੜਾਂ ਰੁਪਏ ਕਬੱਡੀ ਟੂਰਨਾਮੈਂਟਾਂ ਜੇ ਛਿੰਝ ਮੇਲਿਆਂ 'ਤੇ ਲਾਉਂਦੇ ਆ ਜੀ।
ਹੂੰ
ਦੇਖੋ, ਅਸੀਂ ਇੱਕ ਕੁਛ ਲੈਣਾ ਨਹੀਂ ਹੈ ਨਾ ਕੋਲੋਂ, ਉਹਨਾਂ ਦੇ ਕੋਲੋਂ, ਅਤੇ ਇੱਕ ਆਪਾਂ ਉਹਨਾਂ ਨੂੰ ਟਾਈਮ ਵੀ ਇਹ ਨਹੀਂ ਵੀ ਦੋ ਦੋ ਘੰਟੇ ਲੈਣੇ ਆ, ਵੀਹ ਸਕਿੰਟ ਲੱਗਦੇ ਜੀ।
ਹੂੰ
ਵੀਹ ਸਕਿੰਟ ਕੀ ਸਮਾਂ ਹੁੰਦਾ ਦੱਸੋ ਤੁਸੀਂ?
ਹੂੰ
ਉਹਦੇ ਲਈ ਵੀ ਮਿਹਨਤ ਤਰਲੇ ਇੰਨੇ, ਫਿਰ ਮੈਂ ਕਿਹਾ ਨਹੀਂ ਵੀ ਆਪਾਂ ਹੁਣ ਜਾਇਆ ਨਹੀਂ ਕਰਨਾ।
ਹੂੰ
ਹਾਂ, ਇਹਦੇ ਨਾਲ ਇਹਦੀ ਠੀਕ ਹੈ ਜੀ ਫਿਰ।
ਹੂੰ।
ਹਾਂਜੀ।
ਇਹ ਇਹਨਾਂ ਚੀਜ਼ਾਂ ਤੋਂ ਇਲਾਵਾ, ਜਿਹੜੇ ਤੁਹਾਡੇ ਗੁਣ ਨੇ, ਇਹਨਾਂ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਕੰਮ ਕਰਦੇ ਹੋ? ਮੈਂ ਸੁਣਿਆ ਕਿ ਤੁਸੀਂ ਜਿਸ ਹਿਸਾਬ ਦੇ ਨਾਲ ਗੁਰੂ ਸਾਹਿਬ ਭਾਈ ਮਨੀ ਸਿੰਘ ਦੇ ਕੋਲੋਂ, ਬਾਬਾ ਦੀਪ ਸਿੰਘ ਦੇ ਕੋਲੋਂ ਹੱਥੀਂ ਗੁਰਬਾਣੀ ਦਾ ਉਤਾਰਾ ਕਰਵਾਉਂਦੇ ਰਹੇ ਨੇ, ਮੈਂ ਸੁਣਿਆ ਤੁਸੀਂ ਗੁਰਬਾਣੀ ਦੇ ਉਤਾਰੇ ਵੀ ਕੀਤੇ ਪੋਥੀਆਂ ਦੇ ਰੂਪ ਦੇ ਵਿੱਚ।
ਜੀ ਜੀ। ਜੀ ਜੀ ਮੈਂ ਉਹ ਲੜੀਵਾਰ ਸਰੂਪ 'ਚ ਪੰਜ ਬਾਣੀਆਂ ਲਿਖੀਆਂ ਸੀਗੀਆਂ ਜੀ, ਅਤੇ ਉਹ ਉਹ ਪੋਥੀ ਤਿਆਰ ਕੀਤੀ ਸੀ। ਉਹ ਤੋਂ ਬਾਅਦ ਫਿਰ ਜਫਰਨਾਮਾ ਲਿਖਿਆ ਸੀਗਾ। ਉਸ ਤੋਂ ਬਾਅਦ ਜਿੱਦਾਂ
ਜਫਰਨਾਮੇ ਨੂੰ ਉਸੇ ਭਾਸ਼ਾ 'ਚ ਲਿਖ- ਲਿਖਿਆ ਜਾਂ ਤਰਜਮਾ ਕੀਤਾ ਸੀ ਉਹਦਾ?
ਨਹੀਂ, ਦੋ ਭਾਸ਼ਾਵਾਂ ਸੀ, ਪੰਜਾਬੀ ਅਤੇ ਆਪਣੇ ਹਿੰਦੀ 'ਚ ਸੀਗਾ ਜੀ।
ਹੂੰ
ਅਤੇ ਜਿਹੜੀ ਭਾਸ਼ਾ ਭਾਸ਼ਾ ਦੇ ਵਿੱਚ ਲਿਖਿਆ ਸੀ, ਉੱਦਾਂ ਮੈਂ ਉਰਦੂ ਦੀ ਸਿਖਲਾਈ ਲੈ ਰਿਹਾ ਜੀ, ਅਤੇ ਸਾਡੇ ਨਾਲ ਦੇ ਪਿੰਡ ਤੋਂ ਟੀਚਰ ਨੇ ਉਹਨਾਂ ਦੇ ਕੋਲੋਂ।
ਹੂੰ
ਅਤੇ ਹੁਣ ਮੈਂ ਮਨ ਹੁਣ ਮੇਰਾ ਜਿਹੜਾ ਮੇਨ ਮਰ ਇੱਕ ਰੀਝ ਆ ਅਤੇ ਮਨ ਦੇ ਵਿੱਚ ਕਿ ਮੈਂ ਜਿਹੜਾ ਮਹਾਰਾਜ ਸਰੂਪ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਬੀੜ ਆ, ਹੱਥੀਂ ਤਿਆਰ ਕਰਨੀ ਆ ਜੀ। ਉਹਦੇ ਨਾਲ ਉਹ ਬਸ ਜਿਹੜੇ ਸਾਰੇ ਆਪਾਂ ਪੇਪਰ ਵਗੈਰਾ ਵੀ ਪਤਾ ਕਰੇ ਆ ਜੀ। ਫਿਰ ਅਰਦਾਸ ਬੇਨਤੀ ਕਰਕੇ ਆਪਾਂ ਜਿਹੜੇ ਸਿੰਘ ਸਾਹਿਬ ਸੱਦਾਂਗੇ, ਫਿਰ ਉਦੋਂ ਅਰਦਾਸ ਬੇਨਤੀ ਕਰਕੇ ਫਿਰ ਫਿਰ ਕਾਰਜ ਆਰੰਭਾਂਗੇ ਜੀ।
ਹੂੰ ਹੂੰ।
ਜੀ ਜੀ ਹੁਣ ਇੱਕ ਇਹ ਇੱਕ ਮਹਾਰਾਜ ਸਰੂਪ ਦੀ ਜਿਹੜਾ ਤਿਆਰ ਕਰਨਾ ਜੀ ਆਪਾਂ ਹੱਥੀਂ।
ਜਿਹੜੀਆਂ ਤੁਸੀਂ ਕਵਿਤਾਵਾਂ ਲਿਖਦੇ ਹੋ, ਇਹਦਾ ਸ਼ੌਂਕ ਕਿਵੇਂ ਪਿਆ ਸੀ? ਸ਼ੌਂਕ ਸੀ ਜਾਂ ਮਜਬੂਰੀ ਬਣ ਗਈ ਹੈ ਤੁਹਾਡੀ?
ਨਹੀਂ ਨਹੀਂ, ਮਜਬੂਰੀ ਕਾਹਨੂੰ ਜੀ, ਆਪਦਾ ਜਿਹੋ ਜਿਹੇ ਹਾਲਾਤ ਮੂਹਰੇ ਦੀਂਹਦੇ ਹੁੰਦੇ ਕਈ ਵਾਰ ਉੱਦਾਂ ਉੱਦਾਂ ਬੈਠ ਕੇ ਜਦ ਕਈ ਵਾਰ ਰਸਤੇ 'ਚ ਜਾਂਦਿਆਂ ਕੋਈ ਤੁਕ ਆ ਗਈ ਦਿਮਾਗ 'ਚ, ਬਸ ਉਹ ਪਹਿਲਾਂ ਉਤਾਰ ਲੈਣੀ ਆ।
ਹੂੰ
ਫਿਰ ਬਸ ਉਹਨੂੰ ਫਿਰ ਮੁੜ ਕੇ ਉਹ ਫਿਰ ਤੁਕ ਬਾਟੇ ਜਾਂਦੇ ਪੂਰੀ ਕਰ ਦੇਣੀ ਉਹਨੂੰ, ਫਿਰ ਹੌਲੀ ਹੌਲੀ ਇੱਕ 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 ਤੁਕ ਜੋੜਦੇ ਜਾਣੇ ਉਹਨੂੰ। ਫਿਰ ਕਈ ਵਾਰ ਮਨ 'ਚੋਂ ਵਿਸਰ ਨਾ ਜਾਵੇ, ਉਹ ਆਪਣੇ ਲਿਖ ਲੈਣੀ ਜਾਂ ਮੋਬਾਇਲ 'ਤੇ ਵਿੱਚ ਲਿ ਉਤਾਰ ਲੈਣੀ ਹੈ ਜੀ।
ਹੂੰ। ਕਿਸ ਤਰ੍ਹਾਂ ਦੀਆਂ ਕਵਿਤਾਵਾਂ ਲਿਖੀਆਂ ਤੁਸੀਂ?
ਗੁਰੂ ਨਾਨਕ ਪਾਤਸ਼ਾਹ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਪਾਣੀਆਂ 'ਤੇ, ਧੀਆਂ 'ਤੇ, ਇੱਦਾਂ ਸਾਰਿਆਂ 'ਤੇ ਲਿਖਿਆ ਜੀ।
ਹੂੰ।
ਜੀ ਜੀ।
ਕਵਿਤਾਵਾਂ ਜਿਹੜੀਆਂ ਲੰਘ ਲਾਈਨ ਤੇ ਆ, ਜ਼ਰੂਰ ਲਾ ਗਿਆ ਦੋ ਹਜ਼ਾਰ ਇਹਦੇ, ਇਹਨੂੰ ਦਿਓ ਧਿਆਨ।
ਹਾਂਜੀ।
ਕਵਿਤਾਵਾਂ ਜਿਹੜੀਆਂ ਤੁਸੀਂ ਲਿਖੀਆਂ, ਕੱਲਾ ਕਾਪੀਆਂ ਤੇ ਲਿਖੀਆਂ ਰਹਿ ਗਈਆਂ ਜਾਂ ਗਾਈਆਂ ਵੀ ਆ ਕਿਸੇ ਨੇ?
ਨਹੀਂ, ਢਾਡੀ ਜਥੇ ਨੇ ਗਾਈਆਂ ਜੀ ਆਪਣੇ। ਇੱਕ ਪਿਛਲੇ ਸਾਲ ਸੀ ਢਾਡੀ ਨਵਰੰਗ ਸਿੰਘ ਜੀ ਝੱਲੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮੇਰੀ ਲਿਖੀ ਸੀ ਕਵ ਕਵਿਤਾ ਉਹ ਗਾਈ ਸੀਗੀ ਜੀ।
ਅੱਛਾ।
ਹਾਂਜੀ, ਉਹ ਉਹ ਵੀ ਮੈਂ ਆਪ ਵੀ ਹਾਰਮੋਨੀਅਮ 'ਤੇ ਗਾਈ ਸੀ ਅਤੇ ਉਹਨਾਂ ਨੇ ਫਿਰ ਰਿਕਾਰਡ ਕਰਵਾਈ ਸੀ ਜੀ।
ਹੋਰ ਕਿਹੜੇ ਕਿਹੜੇ ਜਥੇ ਨੇ ਗਾਇਆ ਤੁਹਾਨੂੰ?
ਹੋਰ ਇੱਕ ਆਪਣੇ ਢਾਡੀ ਜਿਹੜੇ ਸਰੂਪ ਸਿੰਘ ਜੀ ਕੜਿਆਣਾ, ਉਹਨਾਂ ਜਥੇ ਦੇ ਸੀਗੇ ਸਿੰਘ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਗਾਈ ਸੀ ਉਹ ਇਹਨਾਂ ਸਿੰਗਰਾਂ ਦੇ ਪਿੱਛੇ ਲੱਗ ਕੇ ਕਾਹਤੋਂ ਰੋਲਦੇ ਜਵਾਨੀ ਮੁੰਡਿਓ।
ਹੂੰ ਹੂੰ।
ਹਾਂਜੀ।
ਨਾਮਵਰ ਜਥਿਆਂ ਨੇ ਗਾਈਆਂ ਤੁਹਾਡੀਆਂ ਕਵਿਤਾਵਾਂ ਫਿਰ।
ਹਾਂਜੀ ਹਾਂਜੀ ਉਹਦਾ ਫਿਰ ਬਾਕੀ ਜਿਹੜਾ ਆ ਖਾਲਸਾ ਫਤਿਹਨਾਮਾ ਮੈਗਜ਼ੀਨ, ਉਹਦੇ ਵਿੱਚ ਆਉਂਦੀਆਂ ਰਹੀਆਂ ਜੀ।
ਤੁਸੀਂ ਪਹੁੰਚ ਕਰਦੇ ਹੋ ਉਹਨਾਂ ਅ, ਨਾਮਵਰ ਢਾਡੀ ਜਥਿਆਂ ਨੂੰ ਕਵਿਤਾਵਾਂ ਨੂੰ ਲੈ ਕੇ ਪਹੁੰਚ ਕਰਦੇ ਹੋ ਜਾਂ ਫਿਰ ਤੁਹਾਡੇ ਕੋਲ ਖੁਦ ਹੀ ਡਿਮਾਂਡ ਕਰਦੇ ਨੇ ਕਿ ਸਾਨੂੰ ਕਵਿਤਾਵਾਂ 'ਚ?
ਨਹੀਂ, ਬਹੁਤ ਜਣਿਆਂ ਨੇ ਕਿਹਾ ਜੀ ਗਾਣ ਨੂੰ, ਪਰ ਗਾਉਂਦੇ ਨਹੀਂ ਜੀ। ਆਪਾਂ ਦੇਈ ਦੀਆਂ ਉਹ ਲੈ ਕੇ ਰੱਖ ਲੈਂਦੇ ਆ, ਪਰ ਗਾਉਂਦੇ ਨਹੀਂ। ਫਿਰ ਇਸ ਕਰਕੇ ਮੈਂ ਆਪੇ ਫਿਰ ਹਾਰਮੋਨੀਅਮ 'ਤੇ ਗਾ ਲੈਂਦਾ।
ਹੂੰ
ਮੈਂ ਫਿਰ ਆਪਾਂ ਦੇਖੋ ਮੇਰੀ ਆਦਤ ਫਿਰ ਐਵੇਂ ਆਪਾਂ ਇੰਨੇ ਮਿੰਨਤ ਤਰਲੇ ਥੋੜ੍ਹਾ ਕਰਾਂਗੇ ਨਾ, ਨਹੀਂ ਅਗਲਾ ਅਗਲੇ ਦੀ ਮਰਜ਼ੀ ਹੈ ਨਾ, ਆਪਾਂ ਕਿਸੇ ਨੂੰ ਥੋਪ ਨਹੀਂ ਸਕਦੇ ਕਿ ਤੂੰ ਭਾਈ ਸਾਡੀ ਗਾ ਕਵਿਤਾ।
ਹੂੰ ਬਿਲਕੁਲ। ਹੂੰ ਬਿਲਕੁਲ।
ਹੁਣ ਜੇ ਅਗਲੇ ਦਾ ਨਹੀਂ ਮਨ, ਅਗਲੇ ਨੂੰ ਨਹੀਂ ਚੰਗੀ ਲੱਗਦੀ, ਤਾਂ ਫਿਰ ਮੈਂ ਆਪੇ ਗਾ ਦਿੰਦਾ ਹੁੰਦਾ ਜੀ ਆਪੇ।
ਚਾਰ ਸ਼ਬਦ ਕਿਸੇ ਕਵਿਤਾ ਦੇ ਸਰੋਤੇ ਨੂੰ ਜ਼ਰੂਰ ਸੁਣਾ ਕੇ ਦੱਸਿਓ।
ਜੀ ਜੀ ਹਾਂਜੀ, ਮੈਂ ਸੁਣਾ ਦਿੰਦਾ ਜੀ। ਇੱਕ ਮੈਂ ਉਹ ਸੀਗਾ, ਇੱਕ ਗਾਈ ਸੀਗੀ। ਕੇਸ ਵੀ ਕਟਾ ਦਿੱਤੇ, ਦਾੜੀਆਂ ਵੀ ਰਹੀਆਂ ਨਾ, ਬੀਬੀਆਂ ਨੇ ਪਟੇ ਕੀਤੇ, ਚੁੰਨੀਆਂ ਵੀ ਲਈਆਂ ਨਾ। ਅਸੀਂ ਗੁਰੂ ਦੇ ਭੁਲਾ ਤੇ ਉਪਕਾਰ, ਅਸੀਂ ਗੁਰੂ ਦੇ ਭੁਲਾ ਤੇ ਉਪਕਾਰ, ਧੀਆਂ ਪੁੱਤ ਬਾਜਾਂ ਵਾਲੇ ਦੇ। ਅਸੀਂ ਬਣਨੇ ਦੇ ਨਹੀਂਓ ਹੱਕਦਾਰ, ਧੀਆਂ ਪੁੱਤ ਬਾਜਾਂ ਵਾਲੇ ਦੇ। ਲਾਉਣਗੇ ਲੰਗਰ ਨਾਲ ਡੈਕ ਵੀ ਲਗਾਉਣਗੇ, ਬੁਲਟਾਂ ਦੇ ਉੱਚੀ ਜੇ ਪਟਾਕੇ ਵੀ ਵਜਾਉਣਗੇ। ਝੱਟ ਹੋ ਜਾਂਦੇ ਆਪਣੇ ਤੋਂ ਵਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਅਸੀਂ ਬਣਨੇ ਦੇ ਨਹੀਂਓ ਹੱਕਦਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਗੁਰੂ ਤੋਂ ਬੇਮੁਖ ਹੋ ਕੇ ਕੋਈ ਵੀ ਨਾ ਤਰਿਆ, ਵੱਲ ਜਿਹਦੇ ਗੁਰੂ ਉਹ ਲੱਖਾਂ ਨਾਲ ਲੜਿਆ। ਹੀਰਾ ਜਨਮ ਨਾ ਮਿਲੇ ਬਾਰ-ਬਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਅਸੀਂ ਬਣਨੇ ਦੇ ਨਹੀਂਓ ਹੱਕਦਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਗੁਰੂ ਅੱਗੇ ਝੁਕਣਾ ਸੀ ਨਾਈ ਮੋਹਰੇ ਝੁਕਦੇ, ਕਰੀ ਜਾਂਦੇ ਮਾੜੇ ਕੰਮ ਜਰਾ ਵੀ ਨਾ ਰੁਕਦੇ। ਸਿਰ ਚੜੀ ਜਾਂਦਾ ਪਾਪਾਂ ਵਾਲਾ ਭਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਅਸੀਂ ਬਣਨੇ ਦੇ ਨਹੀਂਓ ਹੱਕਦਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਸੌ ਪੈਂਡਾ ਚੱਲ ਜਿਹੜਾ ਗੁਰੂ ਵੱਲ ਆਊਗਾ, ਇੱਕ ਪੈਂਡਾ ਚੱਲ ਜਿਹੜਾ ਗੁਰੂ ਵੱਲ ਆਊਗਾ, ਸੌ ਪੈਂਡਾ ਚੱਲ ਗੁਰੂ ਉਹਦੇ ਵੱਲ ਆਊਗਾ। ਇੱਕ ਪੈਂਡਾ ਚੱਲ ਜਿਹੜਾ ਗੁਰੂ ਵੱਲ ਜਾਊਗਾ, ਸੌ ਪੈਂਡਾ ਚੱਲ ਗੁਰੂ ਉਹਦੇ ਵੱਲ ਆਊਗਾ। ਦੇਖ ਕਰਕੇ ਜਤਿੰਦਰਾ ਦੀਦਾਰ, ਦੇਖ ਕਰਕੇ ਜਤਿੰਦਰਾ ਦੀਦਾਰ, ਧੀਆਂ ਪੁੱਤ ਵਾਜਾਂ ਵਾਲੇ ਦੇ। ਅਸੀਂ ਬਣਨੇ ਦੇ ਨਹੀਂਓ ਹੱਕਦਾਰ, ਧੀਆਂ ਪੁੱਤ ਵਾਜਾਂ ਵਾਲੇ ਦੇ।
ਵਾਹ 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 ਵਾਹ। ਬਾਬਾ ਜੀ, ਮੈਸੇਜ ਕੋਈ, ਕਿਉਂਕਿ ਕਲਮ ਤੇ ਕਮਾਲ ਦੀ ਹੈ ਤੁਹਾਡੀ, ਕੋਈ ਮੈਸੇਜ ਆਪਣੇ ਨਜ਼ਰੀਏ ਤੋਂ ਨੌਜਵਾਨੀ ਨੂੰ ਜਾਂ ਸਿੱਖ ਸੰਗਤਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਉਪਦੇਸ਼ ਤਾਂ ਚਲੋ ਆਪਾਂ ਵੀ ਸਾਰੇ ਗੁਰੂ ਦੇ ਕੋਲੋਂ ਸਿੱਖਦੇ ਹਾਂ ਨਾ, ਅਤੇ ਗੁਰੂ ਕੀ ਬਾਣੀ ਗੁਰ ਤੇ ਜਾਤੀ।
ਹੂੰ
ਅਤੇ ਇਹ ਆ ਕਿ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਪਾਂ ਅਰਦਾਸ ਬੇਨਤੀ ਵੀ ਰੋਜ਼ ਕਰਦੇ ਨਾ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤਾ।
ਹੂੰ
ਇਹੋ ਜਿਹੇ ਮੇਰਾ ਮੰਨਣਾ ਕਿ ਚੰਗੇ ਪੁਰਸ਼ਾਂ ਦੀ ਸੰਗਤ ਕਰੀਏ, ਕਿ ਆਪਾਂ ਜਿਹੜਾ ਸਾਡੀ ਉੱਠਣੀ ਬੈਠਣੀ ਆ ਚੰਗੇ ਪੁਰਸ਼ਾਂ ਦੇ ਨਾਲ ਹੋਵੇ, ਅਤੇ ਸੰਗਤ ਕਰਨੇ ਨਾਲ ਫਿਰ ਉਹ ਸਾਨੂੰ ਆਪ ਸਾਡੀ ਮਨ ਦੇ ਵਿੱਚ ਜਿਹੜੇ ਚੰਗੇ ਖਿਆਲ ਆਉਣਗੇ, ਅਤੇ ਗੁਰੂ ਦੇ ਨਾਲ ਆਪਾਂ ਜੁੜੀਏ, ਬਾਣੀ ਬਾਣੀ ਦੇ ਨਾਲ ਜੁੜੀਏ, ਤਾਂ ਕਿ ਸਾਡਾ ਜਿਹੜਾ ਜੀਵਨ ਸਫਲ ਹੋ ਸਕੇ।
ਹੂੰ ਜੀ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਨਾ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਸੰਖੇਪ 'ਚ ਸਾਖੀ ਸੁਣਾ ਦਿੰਦਾ।
ਹੂੰ
ਉਹ ਇੱਕ ਸਿੱਖ ਸੀਗਾ ਅਤੇ ਉਹ ਆਏ ਗਏ ਦੀ ਬਹੁਤ ਸੇਵਾ ਕਰਦਾ ਸੀ। ਉਹ ਮ ਉਹ ਕਹਿੰਦਾ ਕਿ ਮਹਾਰਾਜ, ਮੈਂ ਬਹੁਤ ਆਇਆਂ ਦੀ ਸੇਵਾ ਕਰਦਾ ਅਤੇ ਮੈਨੂੰ ਇਹਦਾ ਫਲ ਨਹੀਂ ਮਿਲਦਾ ਅਤੇ ਅਤੇ ਮੈਨੂੰ ਮਿਲੂਗਾ ਕੀ? ਗੁਰੂ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਵੀ ਤੈਨੂੰ ਇਹਦਾ ਦੱਸ ਦਿੰਦੇ, ਤੈਨੂੰ ਇਹਦਾ ਸੇਵਾ ਕਰਨ ਦਾ ਕੀ ਮਿਲੂਗਾ। ਉਹ ਮਹਾਰਾਜ ਕਹਿੰਦੇ ਕਿ ਇੰਨੇ ਦੂਰ ਕੋਹ ਦੂਰ 'ਤੇ ਨਾ ਇੱਕ ਤੂੰ ਜਾ, ਉੱਥੇ ਤੈਨੂੰ ਜੋ ਵੀ ਕੁਝ ਦੇਖਣ ਨੂੰ ਮਿਲੇਗਾ ਸਾਨੂੰ ਆ ਕੇ ਦੱਸੀ।
ਹੂੰ
ਉੱਥੇ ਕਾਂ ਅਤੇ ਕੌਣੀ ਬੈਠੇ ਸੀ, ਉਹ ਆ ਕੇ ਦੱਸਦਾ। ਅਤੇ ਅਗਲੇ ਦਿਨ ਜਾਂਦਾ ਦੇਖਣ, ਅਤੇ ਅਗਲੇ ਦਿਨ ਜਿਹੜਾ ਹੰਸ ਅਤੇ ਬਗਲਾ ਬੈਠੇ ਸੀ, ਹੰਸ ਅਤੇ ਉਹ ਉਹ ਬੈਠੇ ਸੀ ਨਾ, ਅਤੇ ਉਹ ਜਾ ਕੇ ਦੱਸਦਾ ਕਿ ਮਹਾਰਾਜ ਇੱਦਾਂ ਬੈਠੇ ਸੀ।
ਹੂੰ
ਅਤੇ ਤੀਜੇ ਦਿਨ ਜਾ ਕੇ ਦੱਸਦਾ ਕਿ ਉੱਥੇ ਹੈ ਨਾ ਕਿ ਮਹਾਰਾਜ ਇੱਕ ਪੁਰਸ਼ ਅਤੇ ਇਸਤਰੀ ਬੈਠੇ ਆ, ਹੈ ਨਾ। ਉਹ ਜਿਹੜੇ ਪੁਰਸ਼ ਅਤੇ ਇਸਤਰੀ ਬੈਠੇ ਹੁੰਦੇ ਆ, ਉਹ ਜਿਹੜੇ ਗੁਰਸਿੱਖ ਦੇ ਚਰਨਾਂ ਨੂੰ ਮੱਥਾ ਟੇਕਦੇ ਆ ਅਤੇ ਕਹਿੰਦੇ ਆ ਕਿ ਭਲਿਆ ਧੰਨਵਾਦ ਤੇਰਾ, ਤੇਰੀ ਸੰਗਤ ਕਰਨ ਦੇ ਨਾਲ ਸਾਡਾ ਜਿਹੜਾ ਸੀਗਾ, ਅਸੀਂ ਕਾਂ ਤੋਂ ਕੌਣੀ ਸੀਗੇ ਅਤੇ ਹੰਸ ਤੋਂ ਉਦੋਂ ਉਹ ਤੋਂ ਹੰਸ ਤੋਂ ਹੰਸਣੀ ਬਣੇ ਅਤੇ ਹੈ ਨਾ, ਫਿਰ ਸਾਡਾ ਜਿਹੜਾ ਉਹ ਤੋਂ ਜੀਵਨ ਬਦਲ ਕੇ ਅਸੀਂ ਮਨੁੱਖਾ ਜੀਵਨ ਦੇ ਵਿੱਚ ਆਏ, ਤੇਰੀ ਸੰਗਤ ਕਰਨ ਦੇ ਨਾਲ, ਤੇਰਾ ਇੰਨਾ ਦੀਦਾਰ ਕਰਨ ਦੇ ਨਾਲ।
ਹੂੰ ਹੂੰ
ਅਤੇ ਉਹ ਕਹਿੰਦੇ ਵੀ ਸਾਨੂੰ ਆਪਣੇ ਗੁਰੂ ਦੇ ਨਾਲ ਮਿਲਾ। ਤਾਂ ਗੁਰੂ ਮਹਾਰਾਜ ਨੇ ਫਿਰ ਉਹਨੂੰ ਦੱਸਿਆ, ਦੇਖਿਆ ਵੀ ਤੇਰੀ ਸੰਗਤ ਕਰਨ ਨਾਲ ਕਿਸੇ ਦਾ ਜੀਵਨ ਬਦਲ ਗਿਆ, ਹੈ ਨਾ।
ਹੂੰ
ਇਸ ਕਰਕੇ ਆਪਾਂ ਬਾਣੀ ਦੇ ਨਾਲ ਜੁੜੀਏ ਅਤੇ ਸਾਡਾ ਵੀ ਜਿਹੜਾ ਜੀਵਨ ਵਧੀਆ ਹੋ ਸਕਦਾ ਹੈ ਅਤੇ ਮਾ ਮਹਾਰਾਜ ਦੇ ਉਸ ਗੁਰੂ ਦੇ ਕੋਲ ਆਪਾਂ ਸਿੱਖੀਏ ਅਤੇ ਹਰ ਰੋਜ਼ ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਈਏ।
ਬਿਲਕੁਲ ਬਿਲਕੁਲ
ਜੀ ਜੀ ਜੀ।
ਬਿਲਕੁਲ। ਭਾਈ ਜਤਿੰਦਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿੱਥੇ ਉਹਨਾਂ ਨੇ ਉੱਚ ਪੱਧਰ ਦੀ ਵਿੱਦਿਆ ਹਾਸਲ ਕੀਤੀ ਹੈ, ਉੱਥੇ ਹੀ ਗ੍ਰੰਥੀ ਸਿੰਘ ਦੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਜਿੱਥੇ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਕੀਤਾ ਏ, ਤਾਂ ਉੱਥੇ ਨਾਲ ਹੀ ਵੇਟ ਲਿਫਟਿੰਗ ਦਾ ਬਹੁਤ ਵੱਡਾ ਹੁਨਰ ਇਹਨਾਂ ਦੇ ਕੋਲੇ ਹੈ। ਦੰਦਾਂ ਦੇ ਨਾਲ ਸੱਠ ਤੋਂ ਪੈਂਹਠ ਕਿਲੋ ਵਜ਼ਨ ਚੱਕਦੇ ਨੇ, ਟਰੈਕਟਰਾਂ ਨੂੰ ਦੰਦਾਂ ਦੇ ਨਾਲ ਖਿੱਚ ਚੁੱਕੇ ਨੇ। ਇੰਨੀ ਵੱਡੀ ਕਲਾ ਹੋਣ ਦੇ ਬਾਵਜੂਦ ਵੀ ਇਉਂ ਜਾਪਦਾ ਹੈ ਕਿ ਅਸੀਂ ਇਹਨਾਂ ਦਾਨਿਸ਼ਮੰਦ ਲੋਕਾਂ ਦੀ ਕਦਰ ਨਹੀਂ ਜਾਣ ਸਕੇ। ਸਾਨੂੰ ਇਹੋ ਜਿਹੇ ਲੋਕਾਂ ਦੀ, ਇਹੋ ਜਿਹੀਆਂ ਸ਼ਖਸੀਅਤਾਂ ਦੀ ਕਦਰ ਕਰਨ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਯਤਨ ਰਹੇਗਾ ਕਿ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਸ਼ਖਸੀਅਤਾਂ ਨੂੰ ਕੈਮਰੇ ਦੇ ਨਜ਼ਰੀਏ ਤੋਂ ਕੈਮਰੇ ਦੇ ਸਾਹਮਣੇ ਲਿਆ ਕੇ ਤੁਹਾਡੇ ਵਿੱਚ ਲਿਆ ਸਕੀਏ, ਤਾਂ ਜੋ ਤੁਸੀਂ ਇਹਨਾਂ ਦੇ ਜੀਵਨ ਕਾਲ ਤੋਂ ਜਾਂ ਇਹਨਾਂ ਦੇ ਇਤਿਹਾਸ ਤੋਂ ਜਾਣੂ ਹੋ ਸਕੋ ਕਿ ਅਸਲ ਦੇ ਵਿੱਚ ਗੁਰਸਿੱਖਾਂ ਦਾ ਜੀਵਨ ਕਾਲ ਕਿੱਦਾਂ ਦਾ ਹੁੰਦਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਮੈਂ ਰਜਿੰਦਰ ਸਿੰਘ ਆਪਦੇ ਸਨਮੁਖ ਹੁੰਦਾ ਰਵਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।